ਕੀ ਗੱਲ ਹੈ ਮੰਮੀ, ਇੰਨੇ ਸੁਸਤ ਹੋਏ ਪਏ ਆ? ਹੈਂ? ਚਾਹ ਲਿਆਵਾਂ ਥੋੜ੍ਹੀ?
ਥਕਾਵਟ ਲੱਗਣ ਡਈ ਆ।
ਓ, ਫਿਰ ਚਾਹ ਲਿਆਵਾਂ ਥੋੜ੍ਹੀ?
ਬਣਾ ਦੇ ਤੇ ਵਧੀਆ ਹੀ ਆ।
ਠੀਕ ਆ।
ਮੈਂ ਥੱਕ ਗਈ। ਨਾ, ਇੱਕਦਮ ਨਾ ਹਿੰਮਤ ਨਹੀਂ ਹੁਣ।
ਓ, ਤੇ ਲੰਮੇ ਪੈ ਜਾਓ ਫਿਰ, ਚਾਹ ਲਿਆ ਕੇ ਫਿਰ ਪੈਰ ਘੁੱਟ ਦੂੰਗਾ ਥੋੜ੍ਹੇ। ਸੌ ਜਾਓ ਫਿਰ।
ਪਹਿਲਾਂ ਤੂੰ ਚਾਹ ਪਿਆ ਮੈਨੂੰ ਕੜਕ ਜਿਹੀ ਵਧੀਆ ਜਿਹੀ, ਕਿਉਂਕਿ ਮੈਨੂੰ ਨਾ ਸਿਰ ਹੀ ਮੇਰਾ ਨਾ ਭਾਰਾ ਭਾਰਾ ਹੋਇਆ ਪਿਆ, ਪਤਾ।
ਠੀਕ ਆ, ਫਿਰ ਕੀ ਪਾਵਾਂ? ਅਦਰਕ ਪਾਵਾਂ ਕਿ ਲਾਚੀ ਕੀ ਉਹ
ਨਹੀਂ, ਸੁੰਢ? ਅਦਰਕ ਲਾਚੀ ਨਾ ਪਾਈਂ, ਸੁੰਢ ਪਾਈਂ, ਵਿੱਚ ਥੋੜ੍ਹਾ ਲੂਣ ਪਾਈਂ।
ਠੀਕ ਆ।
ਕਰਾਰੀ ਜਿਹੀ ਬਣਾਈਂ।
ਠੀਕ ਆ, ਚਲੋ। ਹੋ ਗਿਆ। ਚਾਹ ਬਣਦੀ ਆ ਸਾਡੀ ਹੁਣ। ਜਦੋਂ ਇਹ ਬਣ ਜਾਣੀ ਨਾ, ਫਿਰ ਆਪਾਂ ਲੈ ਕੇ ਜਾ ਕੇ ਮੰਮੀ ਨੂੰ ਦੇ ਦੇਣੀ ਆ। ਇੱਕ ਸੈਕਿੰਡ, ਪਕੌੜਾ ਹਟਾ ਲਵਾਂ। ਹਾਂ, ਅਜੇ ਤੱਕ ਰਿੱਝੀ ਨਹੀਂ ਹੈ ਚੰਗੀ ਤਰ੍ਹਾਂ। ਫਿਰ ਰਿੱਝ ਜਾਣੀ, ਫਿਰ ਮੰਮੀ ਨੂੰ ਚਾਹ ਬਣਾ ਦੇ ਦੇਣੀ, ਫਿਰ ਪੈਰ ਘੁੱਟ ਕੇ ਸੌ ਜਾਣਾ ਆਪਾਂ। ਦੇਖੋ ਗਾਇਸ, ਚਾਹ ਰਿੱਝ ਗਈ ਆ। ਹੁਣ ਮੰਮੀ ਵਾਸਤੇ ਆਪਾਂ ਲੈ ਕੇ ਜਾਣੀ ਚਾਹ। ਚਲੋ ਫਿਰ ਮੈਂ ਤੁਹਾਨੂੰ ਪਾ ਕੇ ਦਿਖਾਉਂਦਾ। ਲੈ, ਪੈਰ ਗਿਰ ਗਈ। ਲੈ ਮੰਮੀ, ਬਣਾਤੀ ਤੁਹਾਡੀ ਚਾਹ।
ਚਲ ਲਿਆ, ਮੇਰਾ ਪੁੱਤ ਬੜਾ ਸਿਆਣਾ।
ਤੁਹਾਡੀ ਗਲਾਸ ਵਾਲੀ, ਠੀਕ ਆ?
ਮੇਰੀ ਗਲਾਸ ਵਾਲੀ?
ਹਾਂ।
ਠੀਕ ਹੈ।
ਚਲੋ।
ਵਾਓ। ਚੱਲ ਤੇ।
ਚਾਹ ਪੀ ਲਓ, ਫਿਰ ਪੈਰ ਘੁੱਟ ਦੂੰਗਾ, ਫਿਰ ਸੌ ਜਾਣਾ।
ਹਾਂ ਪੁੱਤ, ਫਿਰ ਸੌਵਾਂਗੇ। ਪਹਿਲਾਂ ਮੈਂ ਚਾਹ ਪੀਵਾਂ, ਫਿਰ ਪੈਰ ਘੁੱਟੀਂ। ਸਵਾਦ ਹੀ ਬੂੰਦੀ, ਹੈ ਨਾ?
ਹਾਂ, ਬਹੁਤ।
ਸਵਾਦ ਲੱਗਣ ਡਈ। ਮੈਂ ਵੀ ਬੈਠੀ ਬੈਠੀ ਮੈਂ ਵੀ ਥੋੜ੍ਹੀ ਜਿਹੀ ਖਾ ਲਈ। ਮੈਨੂੰ ਲੱਗਦਾ ਹਵਾ ਪੈ ਗਈ ਸਿਰ 'ਚ, ਨੱਕ 'ਚ ਪਾਣੀ ਵਗਣ ਡਿਆ ਪਿਆ।
ਪਤਾ ਵੀ ਇਹ ਮੈਂ ਨਾ ਅੱਜ ਸਕੂਲ ਗਿਆ ਨਾ, ਤੇ ਮੈਂ ਐਦਾਂ ਹੋ ਕੇ ਨਾ ਮੈਂ ਲਿਖਣ ਡਿਆ ਕੁਛ। ਮੈਂ ਲਿਖਣ ਡਿਆ, ਅਚਾਨਕ ਨਾ ਮੈਨੂੰ ਇੱਧਰ ਨਾ ਕੁਛ ਫੀਲ ਹੋਇਆ, ਐਂ ਕਰਕੇ ਆਉਣ ਡਿਆ। ਮੈਂ ਕਿਹਾ ਇਹ ਕੀ? ਮੈਂ ਨਾ ਤੁਰੰਤ ਆਪਣਾ ਰੁਮਾਲ ਕੱਢ ਲਿਆ। ਉਹ ਨਾ ਹਲਕਾ ਜਿਹਾ ਪਾਣੀ ਹੀ ਬਸ, ਉਹ ਪੋਂਛ ਲਿਆ। ਫਿਰ ਐਦਾਂ ਲੱਗਦਾ ਨਾ ਨੱਕ ਆਉਣ ਡਿਆ ਵਾ।
ਹਾਂ, ਉਹ ਕਦੀ ਕਦੀ ਤੁਸੀਂ ਜਦੋਂ ਨਹਾ ਕੇ ਨਿਕਲਦੇ ਆ ਨਾ, ਤੇ ਤੁਹਾਨੂੰ ਹਵਾ ਵੱਜ ਜਾਂਦੀ ਹੈ ਨਾ, ਉਦੋਂ ਇਦਾਂ ਹੁੰਦਾ ਵਾ। ਕੱਲ ਮੇਰਾ ਪਤਾ ਬੀਪੀ ਕਿੰਨਾ ਡਾਊਨ ਸੀ? 95 ਸੀ ਉੱਪਰ ਵਾਲਾ।
ਕਿੰਨਾ ਹੋਣਾ ਚਾਹੀਦਾ?
120। 120 ਹਨਾ। ਤੇ ਫਿਰ ਮੇਰਾ ਫਿਰ ਮੈਂ ਆ ਕੇ ਪੀਤਾ ਲੂਣ ਚੀਨੀ ਪਾਣੀ।
ਸੱਚੀ ਘੱਟ।
ਫਿਰ ਮੈਨੂੰ ਬੜਾ ਵਧੀਆ ਲੱਗਾ, ਚੰਗਾ। ਕਹਿੰਦੇ ਮੈਨੂੰ ਮੈਡੀਕਲ ਵਾਲਾ ਕਿ ਤੁਸੀਂ ਦਵਾਈ ਲੈ ਲਓ। ਮੈਂ ਕਿਹਾ, ਨਾ ਭਰਾਵਾ, ਦਵਾਈ ਦਵੂਈ ਤੂੰ ਰਹਿਣ ਦੇ, ਸਾਡੇ ਕੋਲ ਆਪਣਾ ਇਲਾਜ ਹੈਗਾ, ਅਸੀਂ ਆਪਣਾ ਇਲਾਜ ਕਰਨਾ ਹਨਾ। ਇੰਨੇ ਕੁ ਮੈਂ ਬੀਪੀ ਦੀ ਕਿਹੜੀ ਗੱਲ ਹੁੰਦੀ ਹੈ। ਥੋੜਾ ਜਿਹਾ ਲੂਣ ਲਾਣ ਖਾਓ।
ਵੀ ਬੜਾ ਵਧੀਆ ਲੱਗਦਾ ਮੰਮੀ।
ਲੂਣ ਚੀਨੀ ਪਾਣੀ ਹੋਇਆ ਜਾਂ ਨਿੰਬੂ ਪਾਣੀ ਹੋਇਆ।
ਬੀਪੀ ਵਾਲਾ ਬੰਦਾ ਲੂਣ ਚੀਨੀ ਪਾਣੀ ਪੀ ਲੇ ਜ਼ਿਆਦਾ ਤੇ ਕੀ ਹੋਊਗਾ?
ਕੁਛ ਨਹੀਂ ਹੁੰਦਾ।
ਉਹਦਾ ਹਾਈ ਹੋ ਜਾਊਗਾ ਬੀਪੀ?
ਨਹੀਂ, ਲੂਣ ਚੀਨੀ ਪਾਣੀ ਨਾ ਮਤਲਬ ਚੰਗਾ ਹੁੰਦਾ ਵਾ, ਸਾਡਾ ਬਰਾਬਰ ਕਰ ਦਿੰਦਾ ਵਾ ਸਾਰਾ ਕੁਛ, ਹਨਾ। ਉਦਾਂ ਵੀ ਤੁਸੀਂ ਪੀਓ ਤੇ ਮਤਲਬ ਜਿੱਦਾਂ ਤੁਹਾਨੂੰ ਘਬਰਾਹਟ ਹੁੰਦੀ ਲੱਗੇ ਨਾ ਤਾਂ ਕਿ ਮੈਨੂੰ ਘਬਰਾਹਟ ਹੁੰਦੀ, ਤੇ ਲੂਣ ਚੀਨੀ ਪਾਣੀ ਪੀ ਲਓ ਤੇ ਸਹੀ ਹੋ ਜਾਂਦਾ ਵਾ।
ਜਿੱਦਾਂ
ਹਾਂ, ਕਿਸੇ ਨੂੰ ਸ਼ੂਗਰ ਨਾ ਹੋਵੇ, ਫਿਰ ਉਹ ਚੀਨੀ ਪਾਣੀ ਨਹੀਂ ਪੀ ਸਕਦਾ। ਸ਼ੂਗਰ, ਜਿਨ੍ਹਾਂ ਨੂੰ ਸ਼ੂਗਰ ਹੁੰਦੀ ਨਾ, ਉਹ ਚੀਨੀ ਵਾਲਾ ਪਾਣੀ ਨਹੀਂ ਨਾ ਪੀ ਸਕਦੇ।
ਹਾਂ।
ਉਹ ਫਿਰ ਨਿਰਾ ਨਿੰਬੂ ਤੇ ਲੂਣ ਪਾ ਕੇ ਪੀਓਗੇ ਘੱਟ ਬੀਪੀ 'ਚ। ਔਰ ਜ਼ਿਆਦਾ ਬੀਪੀ 'ਚ ਨਹੀਂ ਲੂਣ ਖਾਈਦਾ ਬਿਲਕੁਲ ਨਾ, ਇੱਕਦਮ।
ਸੁਣੋ ਨਾ ਮੰਮੀ।
ਸੋਡੀਅਮ।
ਇਹ ਕੀ ਕਹਿੰਦੇ ਆ, ਜਿੱਦਾਂ ਮਤਲਬ ਉਲਟੀ ਉਲਟੀ ਲੱਗੀ ਤਾਂ ਵੀ ਲੂਣ ਚੀਨੀ ਪਾਣੀ ਪੀ ਸਕਦੇ?
ਕਦੀ ਕਦੀ ਤੇ ਹਾਂ, ਘਬਰਾਹਟ ਹੋਵੇ, ਲੇਕਿਨ ਲੂਣ ਦੇ ਨਾਲ ਉਲਟੀ ਤੁਹਾਨੂੰ ਆ ਜਾਂਦੀ ਆ, ਉਲਟਾ ਮਤਲਬ ਤੁਹਾਡਾ ਹਲਕਾ ਹੋ ਜਾਂਦਾ ਵਾ।
ਘਬਰਾਹਟ।
ਜਿਹਦੇ ਕਿਸੇ ਨੂੰ ਉਲਟੀ ਕਰਾਉਣੀ ਹੋਵੇ ਨਾ, ਥੋੜਾ ਜਿਹਾ ਉਹਨੂੰ ਐਕਸਟਰਾ ਲੂਣ ਘੋਲ ਕੇ ਦੇ ਦਿਓ। ਇੱਕ ਗਲਾਸ 'ਚ 2 ਚਮਚ ਪਾ ਦਿਓ ਤੇ ਫਿਰ ਉਹਨੂੰ ਉਲਟੀ ਹੋ ਜਾਂਦੀ ਹੈ ਇੱਕਦਮ ਮਤਲਬ। ਇਹ ਚੀਜ਼ਾਂ ਹੁੰਦੀਆਂ ਵਾ। ਹੁਣ ਜਿੱਦਾਂ ਤੂੰ ਬਣਾਈ ਆ ਸੁੰਢ ਵਾਲੀ ਚਾਹ, ਵਿੱਚ ਪਾਇਆ ਲੂਣ ਲਾਣ, ਇਹਦੇ ਨਾਲ ਜਿਹੜਾ ਮਾੜੀ ਮੋਟੀ ਸਰਦੀ ਸੁਰਦੀ ਵੀ ਹੋਵੇ ਤੇ ਜਾਂ ਗਲੇ 'ਚ ਖਰਾਸ਼ ਹੋਵੇ, ਸਾਰਾ ਠੀਕ ਹੋ ਜਾਣਾ ਵਧੀਆ। ਚਲੋ, ਪੀਏ ਚਾਹ।